ਇਧਰਲੇ ਪਾਸੇ।
ਦੋਸਤੋ, ਕੱਲ ਤੋਂ ਇੱਕ ਲਗਾਤਾਰ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਪਿੰਡ ਭੱਠਲਾ ਕੱਟੂ, ਸਾਹਮਣੇ ਗੁਰੂ ਘਰ ਹੈਗਾ ਗੁਰਦੁਆਰਾ ਸਾਹਿਬ ਬਾਬਾ ਗੁਲਾਬ ਸਿੰਘ, ਤੇ ਇਹਦੇ ਸਾਹਮਣੇ ਮੱਕੀ ਹੈਗੀ, ਤਕਰੀਬਨ ਹੈਗੀ ਹੈਗੀ ਸੱਤ ਕਿੱਲਿਆਂ ਦੇ ਏੜ ਗੇੜ, ਸਾਹਮਣੇ ਤੁਸੀਂ ਸਾਰੀ ਦੇਖ ਸਕਦੇ ਹੋ। ਤੇ ਇੱਥੇ ਕੱਲ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇੱਥੇ ਪਾਇਆ ਜਾ ਰਿਹਾ ਵੀ ਇੱਥੇ ਸ਼ੇਰ ਹੈਗਾ, ਤੇ ਉਹਦੇ ਵਿੱਚ ਉਹਦੀ ਅਸਲ ਸੱਚਾਈ ਕੀ ਹੈ, ਪੂਰੀ ਵੀਡੀਓ ਨੂੰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਇੱਥੇ ਅਲੱਗ-ਅਲੱਗ ਮਹਿਕਮਿਆਂ ਤੋਂ ਜਿਹੜੇ ਅਫਸਰ ਪਹੁੰਚੇ ਹੋਏ ਨੇਗੇ, ਤੇ ਜਿਨ੍ਹਾਂ ਨੇ ਇੱਥੇ ਮੌਕੇ ਤੇ ਸ਼ੇਰ ਨੂੰ ਦੇਖਿਆ ਜਾਂ ਜਿਹੜੀ ਕੱਲ ਦੀ ਘਟਨਾ ਹੋਈ ਹੈ, ਉਹ ਸਾਰੀ ਵੀਡੀਓ ਦੇ ਵਿੱਚ ਆਪਾਂ ਬਣਾ ਕੇ ਤੁਹਾਨੂੰ ਤੁਹਾਡੇ ਤੱਕ ਲੈ ਕੇ ਆਉਣੇ ਆ ਵੀ ਅਸਲ ਵਿੱਚ ਸੱਚਾਈ ਕੀ ਹੈਗੀ। ਤੇ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਬਾਈ ਆਪਣਾ?
ਬਾਈ ਨਾਲ ਦਾ ਭੱਠਲਾ ਜੀ।
ਜਸਪਾਲ। ਤੇ ਪਿੰਡ ਪਿੰਡ ਭੱਠਲਾ।
ਹਾਂਜੀ।
ਤੇ ਕੱਲ ਵਾਲੀ ਕੀ ਘਟਨਾ ਹੈਗੀ ਵੀਰੇ ਸ਼ੇਰ ਬਾਰੇ?
ਕੱਲ ਵੀਰੇ ਅਸੀਂ ਖੇਤ ਹਰਾ ਵੱਢਣ ਆਏ ਸੀਗੇ, ਤੇ ਹਰਾ ਸਾਰਾ ਅਸੀਂ ਵੱਢ ਲਿਆ ਸੀਗਾ ਤੇ ਲੱਦ ਵੀ ਲਿਆ ਸੀਗਾ, ਤੇ ਮੇਰੇ ਚਾਚਾ ਕਹਿੰਦਾ ਵੀ ਬੱਚੇ ਖਾਤਰ ਜਾਮਣਾ ਚੁਗ ਲੈ, ਵੀ ਘਰੇ ਲੈ ਚੱਲਾਂਗੇ ਆਪਾਂ।
ਹੂੰ ਅੱਛਾ।
ਉਹ ਇੱਧਰ ਸਾਈਡ ਤੇ ਲੱਕੜ ਜੀ ਵੱਢਣ ਲੱਗ ਗਿਆ ਆਪਣਾ ਬਾਜਾ, ਤੇ ਮੈਂ ਜਾਮਣਾ ਚੁੱਕਦੇ ਉਹਦਾ ਇੱਕ ਵਾਰ ਦਾ ਅਜੀਬ ਜਿਹੀ ਆਵਾਜ਼ ਆਈ, ਮੈਂ ਉਹ ਗੋਲੀ ਨਹੀਂ ਵੀ ਚੱਲ ਮੈਂ ਕੁਛ ਹੋ ਯਾਰ।
ਹੂੰ ਹੂੰ
ਜਦੋਂ ਮੈਂ ਜਾਮਣਾ ਚੁੱਕਦਾ ਬੈਕ ਸਾਈਡ ਝਾਕਿਆ ਉਹਦੇ, ਤਾਂ ਉਹ ਇੱਕ ਅਜੀਬ ਜਿਹੀ ਚੀਜ਼ ਸੀ, ਮਤਲਬ ਆਪਾਂ ਦੇਖੀ ਨਹੀਂ ਕਦੇ ਜਿਹੜੀ।
ਹੂੰ ਹੂੰ
ਸ਼ੇਰ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦੀ ਚੀਜ਼।
ਹੂੰ
ਮੈਂ ਨਹੀਂ ਕਹਿੰਦਾ ਵੀ ਸ਼ੇਰ ਹੀ ਹੈ, ਕੋਈ ਹੋਰ ਵੀ ਚੀਜ਼ ਹੋ ਸਕਦੀ ਹੈ।
ਠੀਕ ਹੈ।
ਪਰ ਉਹਦੀ ਲੰਬਾਈ ਕਾਫੀ ਸੀ।
ਤੁਸੀਂ ਖੁਦ ਦੇਖਿਆ ਹੈਗਾ?
ਦੇਖਿਆ ਜੀ।
ਤੇ ਜਾਮਣਾ ਕਿੱਥੋਂ ਤੋੜ ਰਹੀ ਸੀ?
ਜਾਮਣਾ ਉਹ ਸਾਹਮਣੇ ਜਾਮਣਾ ਜੀ।
ਅੱਛਾ, ਜਿਹੜੀ ਉਹ ਸਾਹਮਣੇ ਜਾਮਣਾ ਹੈ।
ਹਾਂਜੀ, ਭਾਈ ਦੇ ਪਰਲੇ ਪਾਸੇ।
ਅੱਛਾ, ਇੱਧਰ, ਠੀਕ ਹੈ।
ਬਿਲਕੁਲ ਸਾਹਮਣੇ ਉਹ ਭਾਈ।
ਆ ਸਪੈਦਰ ਨਾਲ ਆ ਪਰਲੇ ਪਾਸੇ।
ਠੀਕ ਹੈ, ਠੀਕ ਹੈ। ਤੇ ਆਵਾਜ਼ ਆਈ ਤੁਹਾਨੂੰ?
ਅਸੀਂ ਤਾਂ ਲੇਟ ਕਰਾਂਗੇ ਜੇ ਪ੍ਰਸ਼ਾਸਨ ਖਰਚਾ
ਕੱਲੇ ਹੀ ਤੁਸੀਂ?
ਮੈਂ ਤੇ ਮੇਰੇ ਚਾਚਾ ਦੀ ਸਾਈਡ ਤੇ ਦੀ ਜੀ, ਤੇ ਆਵਾਜ਼ ਉਹਨੂੰ ਵੀ ਸੁਣੀ ਹੈ।
ਦੇਖਿਆ ਤੁਸੀਂ ਇਕੱਲੇ ਨੇ?
ਇਕੱਲੇ
ਵੱਢਦਾ ਹਜੇ ਦਸ ਦਿਨ ਨਹੀਂ ਹੈਗੀ ਵੱਢਣ ਦੀ ਜੋ।
ਤੇ ਇਹ ਜਿਹੜੀ ਕੱਲ ਦੀ ਕੱਲ ਦੀ ਗੱਲ ਹੈਗੀ, ਕੱਲ ਵਾਲੀ ਕੀ ਹੈ ਮਾਮਲਾ ਕੱਲ ਦਾ?
ਕੱਲ ਕੱਲ ਵਾਲਾ ਮਾਮਲਾ ਬਾਈ,
ਕੱਲ ਦਾ ਬਾਈ ਦੱਸਤਾ, ਕੱਲ ਵਾਲਾ।
ਕੱਲ ਵਾਲਾ ਤੁਹਾਨੂੰ ਦੱਸਤਾ, ਕੱਲ ਵਾਲਾ ਹੀ।
ਹਾਂਜੀ।
ਤੇ ਉਦੋਂ ਪਹਿਲਾਂ ਵੀ ਦੇਖਿਆ ਕਿਸੇ ਨੇ ਇਹ?
ਉਦੋਂ ਪਹਿਲਾਂ ਨਹੀਂ ਦੇਖਿਆ ਜੀ।
ਇਹ ਬਾਈਆਂ ਨੇ ਦੇਖਿਆ
ਬਾਈ, ਜਦੋਂ ਦੀ ਸ਼ੁਰੂਆਤ ਹੋਈ ਆ, ਹੋ ਗਏ ਦਸ ਦਿਨ ਸ਼ੁਰੂਆਤ ਹੋਈ ਨੂੰ।
ਅੱਛਾ।
ਮੈਂ ਸਾਰੀ ਡਿਟੇਲ ਚ ਦੱਸਦਾ ਗੱਲ।
ਹੂੰ
ਮੈਂ ਰੂਟੀਨ ਆ ਮੇਰਾ, ਮੈਂ ਸਵੇਰੇ ਰੋਜ਼ ਵਾਂਗੂ ਸਵੇਰੇ ਪੰਜ ਵਜੇ ਖੇਤ ਗੇੜਾ ਮਾਰਨ ਗਿਆ।
ਠੀਕ ਹੈ ਬਾਈ।
ਠੀਕ ਹੈ ਜੀ।
ਹੂੰ।
ਤੇ ਜਦੋਂ ਮੈਂ ਗਿਆ ਖੇਤ ਤੇ ਮੈਂ ਬੱਟਾਂ ਬੁੱਟਾਂ ਕਰਨੀ ਝਾਕੇ, ਮਨ ਨਾ ਕੋਈ ਪੈੜਾਂ ਜਿਵੇਂ ਅਣਜਾਣ ਚੀਜ਼ ਦੀਆਂ ਹੁੰਦੀਆਂ ਨੇ, ਆਪਾਂ ਹੁਣ ਕੁੱਤੇ ਬਿੱਲਿਆਂ ਦਾ ਹੋਰ ਚੀਜ਼ਾਂ ਰੋਜ਼ਾਂ ਦੇ ਸੂਰਾਂ ਦਾ ਆਪਣੇ ਖੇਤ ਫਿਰਦੇ ਹਨਾ ਜੀ, ਆਪਾਂ ਵੀ ਪੈੜ ਮੈਨੂੰ ਉਹ ਲੱਗੀ ਅਣਜਾਣ ਜੀ ਪੈੜ ਲੱਗੀ ਜੀ।
ਹੂੰ
ਉਦੋਂ ਬਾਅਦ ਮੈਂ ਜਦੋਂ ਜਮਾ ਮੇਰੇ ਮੇਰੇ ਲਵੇ ਮੱਕੀ ਆਈ, ਲਵੇ ਝੋਨਾ ਗਾ, ਝੋਨੇ ਮੈਂ ਪਾਣੀ ਪੂਣੀ ਬਦਲਣ ਜਦੋਂ ਲਵੇ ਗਿਆ, ਮੈਨੂੰ ਮੱਕੀ ਚੋਂ ਮੰਨ ਕੇ ਚੱਲੋ ਆਵਾਜ਼ਾਂ ਹੀ ਨਹੀਂ ਪੂਰੀਆਂ ਖਤਰਨਾਕ, ਜਿਵੇਂ ਬੱਦਲ ਗਾਜਦਾ ਹੁੰਦਾ ਗਾ ਜੀ।
ਹੂੰ
ਤੇ ਮੈਂ ਡਰ ਗਿਆ ਪੂਰਾ, ਮਹਾ ਵੀ ਕੀ ਚੀਜ਼ ਵੀ ਹੋ ਸਕਦੀ ਹੈ, ਅੱਗੇ ਨਹੀਂ ਸੁਣੀ ਇਹੋ ਜਿਹੀ ਆਵਾਜ਼ ਕੋਈ।
ਤੇ ਉਦੋਂ ਬਾਅਦ ਚਲੋ ਮੈਂ ਸ਼ੰਕਾ ਨਾਲ ਮੈਂ ਚਲੋ ਮੈਂ ਕਿਹਾ ਕਈ ਵਾਰ ਕੋਈ ਹੋਰ ਇੱਧਰ ਵੀ ਪਟਲਾਂ ਪਟਲਾਂ ਦਾ ਕੋਈ ਹੋ ਸਕਦੀ, ਹੋਰ ਆਵਾਜ਼ ਨਾਲ ਹੱਦ ਲੱਗ ਜਾਂਦੀ ਹੈ ਜੀ। ਉਦੋਂ ਮੈਂ ਦਿਨੇ ਉੱਥੇ ਪਨੀਰੀ ਹਟ ਰਿਹਾ ਸੀਗਾ ਜੀ।
ਜੀ।
ਤੇ ਦਿਨੇ ਜਦੋਂ ਮੰਨ ਕੇ ਚਲੋ ਮੈਂ ਮੋਟਰ ਚਲਾ ਕੇ ਅੰਦਰੋਂ ਬਾਹਰ ਆਇਆ ਜੀ ਕਮਰੇ ਚੋਂ, ਤੇ ਬਾਹਰ ਮੰਨ ਕੇ ਚਲੋ ਮੈਥੋਂ ਦਸ ਕਰਮਾਂ ਦੀ ਦੂਰੀ ਤੇ ਤੇ ਉਹ ਚੀਜ਼ ਇੱਧਰਲੀ ਮੱਕੀ ਚੋਂ ਜੀ ਛਾਲ ਮਾਰ ਕੇ ਦੂਜੀ ਮੱਕੀ 'ਚ ਲੰਘ ਗਈ।
ਅੱਛਾ, ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਆ?
ਇਹ ਤਕਰੀਬਨ ਦਸ ਕੁ ਦਿਨ ਹੋ ਗਏ ਹੋਣਗੇ।
ਇਹ ਦਸ ਦਿਨ ਪਹਿਲਾਂ ਦੀ ਗੱਲ ਹੈ।
ਹਾਂਜੀ, ਹਾਂ ਹਾਂ ਹਾਂ।
ਤੇ ਹੈਗਾ ਕਿੱਥੇ ਦੀ ਇਹ, ਕਿੱਥੇ ਦੇਖਿਆ ਪਾਇਆ ਤੁਸੀਂ?
ਆਪਣਾ ਹੀ ਇੱਥੋਂ ਉੱਥੇ ਹੱਦ ਲੱਗ ਜਾਂਦੇ ਜੀ, ਇੱਥੋਂ ਮਨ ਇੱਥੋਂ ਨਹੀਂ ਦੇਖਣਾ ਤੁਹਾਨੂੰ।
ਅੱਛਾ।
ਭੱਠਲਾਂ ਭੈਣੀ, ਹਾਂ ਭੈਣੀ, ਬਾਲੀਆਂ, ਕੱਟੂ, ਚਾਰੇ ਪਿੰਡਾਂ ਦੀ ਹੱਦ ਲੱਗ ਜਾਂਦੀ, ਉੱਥੇ ਆਪਣਾ ਖੇਤ ਆ ਜੀ।
ਖੇਤ ਆ। ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਕੱਟੂ ਆ ਜੀ।
ਤੁਹਾਡਾ ਪਿੰਡ ਕੱਟੂ ਆ।
ਹਾਂਜੀ, ਹਾਂ।
ਠੀਕ ਹੈ। ਇੱਥੋਂ ਕਹਿ ਦਈਏ ਆਪਾਂ ਵੀ ਪੰਜ ਕਿਲੋਮੀਟਰ ਗੇਟ ਦੇ ਵਿੱਚ?
ਨਹੀਂ, ਦੋ ਢਾਈ ਨਹੀਂ ਹੈਗਾ।
ਦੋ ਢਾਈ ਕਿਲੋਮੀਟਰ।
ਦੋ ਢਾਈ ਕਿਲੋਮੀਟਰ।
ਦੋ ਢਾਈ ਕਿਲੋਮੀਟਰ।
ਉੱਥੇ ਭੈਣੀ ਦੀ ਵੀ ਹੱਦ ਪੈ ਗਈ ਬਾਈ ਅਮਰੀਕ।
ਠੀਕ ਹੈ।
ਕੱਟੂ ਦੀ ਵੀ ਹੱਦ ਪੈ ਗਈ, ਉੱਧਰੋਂ ਮੰਨ ਕੇ ਚੱਲੋ ਕੋ ਸਾਡੇ ਪਿੰਡ ਦੇ ਵੀ ਹੱਦ ਪੈ ਗਈ।
ਠੀਕ ਹੈ। ਹੂੰ।
ਹੁਣ ਸਾਰਿਆਂ ਤੋਂ ਵੱਡੀ ਗੱਲ ਇਹ ਬਾਈ ਨੇ ਦੇਖ ਸਾਰਿਆਂ ਤੋਂ ਪਹਿਲਾਂ ਦੇਖਿਆ, ਉਦੋਂ ਬਾਅਦ ਦੇ ਵਿੱਚ ਇਹ ਬਾਈ ਨੇ ਤੁਹਾਨੂੰ ਸਾਰੀ ਡਿਟੇਲ ਦੱਸਤੀ।
ਹੂੰ। ਹੂੰ।
ਇਹ ਇਹ ਬਾਈ ਨੇ ਦੇਖਿਆ, ਇਹ ਸਾਡੀ ਮੱਕੀ ਆ ਗਈ।
ਹੂੰ।
ਇੱਥੇ ਦੇਖਿਆ, ਇਹਨੇ ਸਾਨੂੰ ਫੋਨ ਕਰਿਆ ਸੀ ਕੋਠੇ ਤੇ ਚੜ ਗਏ, ਇਹ ਵੀ ਕੋਠੇ ਤੇ ਚੜ ਗਏ।
ਹੂੰ। ਹੂੰ।
ਉਸ ਤੋਂ ਬਾਅਦ ਕੀ ਹੋਇਆ, ਕੱਲ ਸ਼ਾਮ ਨੂੰ ਸਾਰਾ ਇਹ ਮਾਹੌਲ ਠੰਡਾ ਪੈ ਗਿਆ। ਮਾਹੌਲ ਠੰਡਾ ਪੈਣ ਤੋਂ ਬਾਅਦ ਸਭ ਆਪਦੇ ਆਪਦੇ ਘਰਾਂ ਨੂੰ ਵਗ ਗਏ। ਜਿਹੜੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਬੇਲਦਾਰ ਸੀ, ਪੰਜ ਵਜੇ ਉਹਨਾਂ ਦੀ ਡਿਊਟੀ ਖਤਮ ਹੋ ਗਈ, ਉਹ ਵੀ ਵਗ ਗਏ।
ਹੂੰ।
ਛੇ ਵੱਜ ਕੇ ਛੇ ਵਜੇ ਦਾ ਟਾਈਮ ਸੀ, ਛੇ ਵੱਜ ਕੇ ਦਸ ਮਿੰਟ ਦਾ।
ਹੂੰ।
ਅਸੀਂ ਮੈਂ ਪੌਦਰ ਮਾਉਂਦਾ ਸੀ, ਇਹ ਬਾਈ ਦਾ ਖੇਤ ਹੈ, ਇਹ ਬਾਈ ਬੂਟਾ ਪੱਟ ਕੱਟੂ ਤੋਂ, ਇਹਦਾ ਬਾਈ ਦਾ ਖੇਤ ਉਹ ਉੱਥੇ ਹੈ ਨਾਲ।
ਓਕੇ, ਨਾਲ ਟੱਪ ਕੇ।
ਹਾਂ, ਨਾਲ ਟੱਪ ਕੇ। ਇਹ ਬਾਈ ਨਾ ਬੱਟ ਪੋਚਦਾ ਪੋਚਦਾ ਨਾਲੇ ਤੇ ਆ ਕੇ ਗਰਮੀ ਦੀ ਜ਼ਿਆਦੇ ਇਹ ਬੈਠ ਗਿਆ ਜਦੋਂ ਹਵਾ ਜੀ।
ਹੂੰ। ਬੈਠ ਗਿਆ।
ਬਾਕੀ ਬੂਟਾ ਤੁਹਾਨੂੰ ਦੱਸ ਦੂ ਸਾਰੀ ਡਿਟੇਲ।
ਦੱਸਿਓ ਮਾੜੀ ਜਿਹੀ ਬਾਈ, ਦਿਓ ਜਾਣਕਾਰੀ। ਅੱਛਾ।
ਹਾਂ ਵੀ, ਤੇ ਜਦੋਂ ਅਸੀਂ ਸਾਢੇ ਪੰਜ ਪੌਣੇ ਛੇ ਵਾਲੇ ਟਾਈਮ 'ਚ ਅਸੀਂ ਬੈਠੇ ਉੱਥੇ।
ਠੀਕ ਹੈ ਬਾਈ।
ਅਸੀਂ ਉੱਥੇ ਗਲ ਕੱਢਿਆ ਉਹਨੇ ਪੱਕ ਪਾਈਪਲਾਈਨ ਤੋਂ ਥੋੜਾ ਅੱਗੇ ਉਹ ਪਰਲੇ ਪਾਸੇ ਉੱਪਰ ਬੈਠੇ ਸੀਗੇ, ਆ ਪਾਈਪਲਾਈਨ ਤੋਂ ਥੋੜਾ ਅੱਗੇ ਕੱਢਿਆ ਉਹਨੇ ਗਲ।
ਨਾਲ ਆ ਗਿਆ ਜਿਹੜੀ ਇਹਨਾਂ ਦੀ ਮੇਨ ਮੱਕੀ ਹੈ। ਹੂੰ। ਜਿਹੜਾ ਇੱਥੇ ਆ ਪਾਈਪਲਾਈਨ ਹੈ ਇੱਥੇ।
ਹਾਂਜੀ ਹਾਂ।
ਠੀਕ ਹੈ।
ਜਮਾ ਨਰਾਲਾ ਸੀ ਗਲ ਦੇਖਿਆ ਹੈ ਮੱਕੀ ਦੇ ਪਿੱਛੇ, ਮੱਕੀ ਜਿਹਦੀ ਮੂੰਹ ਪੂਰਾ ਨਰਾਲਾ ਦੇਖਿਆ ਜੀ ਅਸੀਂ। ਕਿਉਂ ਅਸੀਂ ਮੂੰਹ ਸਾਡਾ ਇੱਧਰ ਨੂੰ ਸੀ, ਅਸੀਂ ਸਾਰੇ ਦਿਨ ਐ ਸੁਣਦੇ ਸੀ ਵੀ ਸ਼ੇਰ ਆ, ਸ਼ੇਰ ਆ ਇੱਧਰ।
ਠੀਕ ਹੈ। ਹੂੰ।
ਇਹ ਜੀਰੀ ਲਾਉਂਦੇ ਸੀ ਨਾ ਬਾਈ ਉੱਥੇ।
ਅਸੀਂ ਜੀਰੇ ਲਾਉਂਦੇ ਸੀ।
ਯਾਨੀ ਕਿ ਦੋ ਤੋਂ ਤਿੰਨ ਬੰਦੇ ਨੇ ਦੇਖਿਆ ਇਹਨੂੰ, ਅਗਵਾ ਨਹੀਂ ਕਹਿ ਸਕਦੇ।
ਉਸ ਤੋਂ ਬਾਅਦ ਬਾਈ ਅਮਰੀਕੀ
ਨਾ ਨਹੀਂ ਕਹਿ ਸਕਦੇ।
ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਨਾ, ਉਦੋਂ ਬਾਅਦ ਅਸੀਂ ਦੂਸਰੇ ਦਿਨ ਮੰਨ ਕੇ ਚਲੋ ਕੱਖ ਲੈਣ ਆਏ ਜੀ ਖੇਤ ਉੱਥੇ ਹੀ।
ਅੱਛਾ।
ਤੇ ਉਦੋਂ ਬਾਅਦ ਮੰਨ ਕੇ ਚਲੋ ਮੇਰਾ ਬ੍ਰਦਰ ਹੈ ਜੀ ਇੱਕ, ਤੇ ਨਾਲ ਸਾਡੇ ਦੋ ਕੰਮੇ ਸੀਗੇ, ਤੇ ਉਹਨਾਂ ਵੱਲੋਂ ਵੀ ਮੰਨ ਕੇ ਚਲੋ ਦੇਖਿਆ ਗਿਆ ਜੀ।
ਹੂੰ।
ਉਦੋਂ ਬਾਅਦ ਦੋ ਰਾਹਗੀਰਾਂ ਵੱਲੋਂ ਲੰਘਦਾ ਦੇਖਿਆ ਗਿਆ ਜੀ, ਭੈਣੀ ਵਾਲੇ ਪਾਸੋਂ, ਕੱਟੂ ਵਾਲੇ ਪਾਸੋਂ।
ਠੀਕ ਹੈ।
ਕੱਟੂ ਵਾਲੇ ਪਾਸੇ ਨੂੰ।
ਠੀਕ ਹੈ।
ਤੇ ਉਹ ਬਹੁਤ ਮੰਨ ਕੇ ਚਲੋ ਤਕਰੀਬਨ ਸੱਤ ਅੱਠ ਬੰਦਿਆਂ ਵੱਲੋਂ ਦੇਖਿਆ ਗਿਆ ਜੀ।
ਸੱਤ ਅੱਠ ਬੰਦੇ ਵੱਲੋਂ ਬਾਈ, ਇੱਕ ਸਾਡੇ ਪਿੰਡ ਦਾ ਪੁਲਿਸ ਮੁਲਾਜ਼ਮ ਹੈ ਬਾਈ, ਉਹਨੇ ਆਹ ਮੱਕੀ ਚੋਂ ਇਹ ਚ ਵੜਦਾ, ਅਸੀਂ ਨਹੀਂ ਉਹਦਾ ਯਕੀਨ ਕਰਿਆ।
ਹੂੰ। ਠੀਕ ਹੈ ਬਈ।
ਸਾਨੂੰ ਐ ਹੋਗਾ ਵੀ ਕਿਤੇ ਊਂ ਨਾ ਕਹਿ ਗਿਆ ਹੋਵੇ, ਪਰ ਕਾਰਨ ਕੀ ਹੈ, ਮੰਨ ਕੇ ਚੱਲੋ ਜਦੋਂ ਆਪਦੇ ਤੇ ਬੀਤਦੇ, ਹੁਣ ਜਮਾ ਨੇੜੇ ਆ ਗਏ, ਇਹ ਬਾਈ ਨੇ ਦੇਖ ਲਿਆ ਸਾਡੇ ਚਾਚੇ ਦਾ ਮੁੰਡਾ ਹੈ।
ਹੂੰ।
ਤੇ ਪਹਿਲਾਂ ਹੁਣ ਕੱਟੂ ਅਸੀਂ ਜਾਂ- ਅਸੀਂ ਤਾਂ ਗਈ ਨਹੀਂ ਉੱਥੇ, ਮੰਨ ਕੇ ਚੱਲੋ ਵੀ ਉੱਥੇ ਜਦੋਂ ਇਹਨਾਂ ਦੇ ਖੇਤਾਂ ਕਣੀ, ਪਰ ਜਦੋਂ ਹੁਣ ਇੱਧਰ ਆ ਗਿਆ, ਹੁਣ ਸਾਨੂੰ ਵੀ ਬਿਪਤਾ ਪੈ ਗਈ।
ਹੂੰ। ਹੂੰ।
ਜਦੋਂ ਇਹ ਬਾਈ ਨੇ ਦੇਖਿਆ ਨੇ ਮੈਨੂੰ ਫੋਨ ਕਰਤਾ ਬੂਟੇ ਨੇ ਕੱਲ ਛੇ ਵੱਜ ਕੇ ਦਸ ਮਿੰਟ ਦੇ।
ਹੂੰ ਹੂੰ ਹੂੰ।
ਅਸੀਂ ਡਰੋਨ ਮੰਗਾਇਆ, ਮੈਂ ਇੱਕ ਸਟੂਡੀਓ ਤੋਂ ਬਣਾਉਂਦੇ ਹਾਂ।
ਠੀਕ ਹੈ।
ਡਰੋਨ ਮੰਗਾਉਣ ਤੋਂ ਬਾਅਦ ਵੀ ਹੁਣ ਤਾਂ ਆਪਣੇ ਲਈ ਇੱਕੋ ਹੀ ਹੱਲ ਹੈ ਡਰੋਨ ਵਾਲਾ।
ਹੂੰ।
ਡਰੋਨ ਜਦੋਂ ਬੁਲਾਇਆ, ਡਰੋਨ ਚਲੋ ਉਹਦੀ ਬੈਟਰੀ ਘ- ਘੱਟ ਚੱਲਦੀ ਹੈ ਜਦੋਂ, ਅਸੀਂ ਉਦੋਂ ਸਾਰਾ ਚੈੱਕ ਕਰਿਆ, ਦੇਖੋ ਕੁਝ ਨਹੀਂ ਮਿਲਿਆ, ਹਨੇਰਾ ਵੀ ਹੋ ਗਿਆ ਸੀ।
ਹੂੰ।
ਹੁਣ ਸਾਨੂੰ ਇਹ ਸੀ ਅਸੀਂ ਰਾਤ ਨੌ ਵਜੇ ਅਸੀਂ ਆਪਦੇ ਘਰੇ ਬਾਗੇ ਸੀ।
ਹੂੰ ਹੂੰ
ਹੁਣ ਅਸੀਂ ਸਵੇਰ ਦੇ ਉਰੀ ਆ, ਗੇੜੇ ਵੀ ਲਾਏ ਆਲੇ ਦਾਲੇ, ਦੇਖਿਆ ਵੀ ਕੋਈ ਹਰਕਤ ਤਾਂ ਨਹੀਂ ਹੋਈ।
ਹੂੰ
ਵੀ ਜੇ ਕੋਈ ਦੁਬਾਰੇ ਹਰਕਤ ਇਹੋ ਜਿਹੀ ਹੁੰਦੀ ਆ ਤਾਂ ਸਾਡੇ ਹੁਣ ਡਰੋਨ ਵਾਲਾ ਪ੍ਰਬੰਧ ਜਿਹੜਾ ਪੂਰਾ ਪੱਕਾ ਹੈ, ਉਹ ਅਸੀਂ ਆਪਦੇ ਤੌਰ ਤੇ ਕਰਿਆ।
ਹੂੰ
ਪਰ ਅੱਜ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਹੈ, ਪਟਵਾਰੀ ਸਾਹਿਬ ਵੀ ਆਏ ਹੋਏ ਨੇ, ਤਹਿਸੀਲਦਾਰ ਸਾਹਿਬ ਵੀ ਪਹੁੰਚੇ ਨੇ ਤੇ ਜੰਗਲਾਤ ਮਹਿਕਮੇ ਦੀ ਵੀ ਆਏ ਨੇ।
ਪਟਵਾਰੀ ਸਾਹਿਬ ਆਏ ਨੇ ਮੌਕੇ ਤੇ, ਤਹਿਸੀਲਦਾਰ ਠੀਕ ਹੈ।
ਇਹ ਕਹਿੰਦੇ ਵੀ ਜੇ ਕੋਈ ਹੁਣ ਸਾਡੀ ਲੋੜ ਹੈ, ਕੋਈ ਸਾਡਾ ਹਾਂ, ਨੰਬਰਦਾਰ ਵੀ ਨੇ ਮੌਜੂਦਾ ਜੀ, ਉਹ ਪਿੰਡ ਦੇ ਨੰਬਰਦਾਰ ਵੀ ਨੇ ਮੌਜੂਦਾ, ਉਹ ਵੀ ਇਹੀ ਗੱਲ ਕਹਿ ਰਹੇ ਨੇ।
ਪੈਂਹਠ ਸਾਲ ਦੇ ਨੇ। ਮੌਜੂਦਾ ਨੰਬਰਦਾਰ
ਉਹ ਕਹਿੰਦੇ ਵੀ ਪਰ ਕਾਰਨ ਕੀ ਹੈ ਵੀ ਅਸੀਂ ਤਾਂ ਹੁਣ ਜਿੰਨਾ ਸਾਥੋਂ ਬਣਿਆ ਅਸੀਂ ਕਰ ਲਿਆ। ਹੁਣ ਪਿੰਜਰਾ ਦਿੱਤਾ ਸੀ ਪ੍ਰਸ਼ਾਸਨ ਨੇ, ਪਿੰਜਰੇ ਦੇ ਵਿੱਚ ਮੰਨ ਕੇ ਚੱਲੋ ਮੁਰਗਾ ਟੰਗਦਾ, ਮੁਰਗਾ ਉਹ ਕੁੱਤੇ ਹੀ ਖਾ ਗਿਆ।
ਅੱਛਾ ਜੀ।
ਉਹ ਵੀਡੀਓ ਵੀ ਹੈਗੀ ਆ, ਪ੍ਰਸ਼ਾਸਨ ਨੂੰ ਵੀ ਇਹ ਭੇਜ। ਹੁਣ ਮੰਨ ਕੇ ਚੱਲੋ ਇਹ ਤਾਂ ਹੁਣ ਮੌਕੇ ਜਦੋਂ ਫੜਿਆ ਗਿਆ, ਮੰਨ ਕੇ ਚੱਲੋ ਇੱਕ ਹੈ। ਹੁਣ ਉਸ ਤੋਂ ਬਾਅਦ ਵਿੱਚ ਜਦੋਂ ਇੱਥੇ ਸ਼ੇਰ ਵੜ ਗਿਆ, ਇੱਕ ਸਾਡਾ ਦੂਸਰੇ ਘਰ ਵਾਲਿਆਂ ਦਾ ਉਹ ਸਾਹਮਣੇ ਦਿੰਦਾ ਕੋਠਾ, ਉਹ ਕਹਿੰਦਾ ਭਾਈ ਉਹਦਾ ਬੱਚਾ ਉੱਧਰ ਲੰਘ ਗਿਆ।
ਹੂੰ ਅੱਛਾ।
ਹਾਂ, ਛੋਟਾ ਬੱਚਾ ਜੀ, ਛੋਟਾ ਬੱਚਾ। ਜਦੋਂ ਇਹਨੇ ਦੇਖਿਆ ਉਦੋਂ ਬਾਅਦ ਚ ਬਾਈ ਨੇ।
ਅੱਛਾ, ਉਹਦਾ ਬੱਚਾ ਵੀ ਹੈਗਾ ਤੇ ਕਹਿ ਸਕਦੇ ਆ ਸ਼ੇਰ ਨਹੀਂ ਹੈਗਾ।
ਹਾਂ, ਇਹ ਤਾਂ ਬਾਈ ਫੜੇ ਤੋਂ ਕਲੀਅਰ ਹੋਣਾ ਨਾ ਵੀ ਹੈ ਕੀ ਆ।
ਉਹਦਾ ਬੱਚਾ ਨਾਲ ਆ, ਠੀਕ ਹੈ। ਓਕੇ। ਤੇ ਲਓ ਵੀ ਇਹ ਜਿਹੜੀ ਤੁਹਾਨੂੰ ਸਾਰੀ ਗੱਲਬਾਤ ਕਹਾਣੀ ਕੀ ਹੈਗੀ ਅਸਲ ਵਿੱਚ ਸਾਰੀ ਤੁਹਾਨੂੰ ਸੁਣਾਈ ਹੈ ਤੇ ਬਾਪੂ ਨਾਲ ਵੀ ਗੱਲਬਾਤ ਕਰਦੇ ਆ। ਉਹਨਾਂ ਦੀ ਉਮਰ ਹੈ ਜੀ ਸੱਠ ਪੈਂਹਠ ਸਾਲ ਹੈ, ਮੌਜੂਦਾ ਨੰਬਰਦਾਰ ਨੇ, ਯਾਨੀ ਕਿ ਕਹਿ ਸਕਦੇ ਆ ਵੀ ਜਿਹੜੇ ਮੌਕੇ ਦੇ ਨੰਬਰਦਾਰ ਨੇ ਉਹ ਝੂਠ ਨਹੀਂ ਬੋਲਦੇ ਹਨਾ। ਅਸਲ ਸੱਚਾਈ ਇਹੀ ਹੈ ਕਿ ਇੱਥੇ ਕੁਛ ਨਾ ਕੁਛ ਹੈਗਾਗਾ। ਤੇ ਬਾਕੀ ਹੁਣ ਥੋੜਾ ਜਿਹਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚੇ ਹਨਾ, ਇਹ ਮਸਲੇ ਤੇ ਧਿਆਨ ਦਿੱਤਾ ਜਾਵੇ, ਕਿਉਂਕਿ ਹੁਣ ਮੱਕੀਆਂ ਖੜੀਆਂ ਨੇ, ਮੱਕੀਆਂ ਦਾ ਅਚਾਰ ਵੀ ਪਾਉਣਾਗਾ। ਬਿਲਕੁਲ ਮਹਿਕਮਾ ਆਈ ਜਾਂਦਾ ਨਾ। ਤੇ ਬਾਕੀ ਮ- ਮੱਕੀਆਂ ਦਾ ਅਚਾਰ ਆ ਜਿਹੜਾ ਹਨਾ ਪਾਉਣਾਗਾ, ਬਾਈ ਦੱਸ ਰਹੇ ਨੇ ਵੀ ਇਹਨੂੰ ਜਿਹੜੇ ਖੁੱਡ ਕੱਢਣੇ ਨੇ ਹਨਾ, ਲੇਬਰ ਦੀ ਲੋੜ ਆ ਜਿਹੜੀ ਮੌਕੇ ਤੇ ਲੇਬਰ ਵੀ ਨਹੀਂ ਆ ਰਹੀ। ਤੇ ਛੇਤੀ ਤੋਂ ਛੇਤੀ ਇਹ ਵੀਡੀਓ ਥੋੜੀ ਸ਼ੇਅਰ ਕਰਕੇ ਅ, ਲੋਕਾਂ ਤੱਕ ਇਹਦੀ ਪਹੁੰਚਾਓ ਤਾਂ ਕਿ ਇਹ ਮਸਲੇ ਦਾ ਜਿਹੜਾ ਥੋੜਾ ਜਿਹਾ ਹੱਲ ਹੋਵੇ। ਤੇ ਬਾਕੀ ਅ, ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚੋਂ ਜਿਹੜੇ ਇੱਥੇ ਮੌਕੇ ਦੇ ਅਫਸਰ ਜਿਹੜੇ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਜਿਵੇਂ ਜਿਵੇਂ ਜ਼ਰੂਰਤ ਪੈਂਦੀ ਹੈ ਜਿਹੜੀ ਚੀਜ਼ ਦੀ, ਉਹ ਸਾਰਾ ਪ੍ਰਬੰਧ ਕਰਨਗੇ। ਤੇ ਅਗਲੇ ਅਪਡੇਟ ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।